ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ,
ਅੱਜ ਆਪਾਂ ਚੱਲੇ ਸੀ ਫਤਿਹਗੜ੍ਹ ਸਾਹਿਬ
ਆਏ ਬਸ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਆ ਜੂਗੀ, ਅਪਲਾਈ ਹੋ ਗਈ ਆ।
ਸ਼ਹੀਦੀ ਸਮਾਗਮਾਂ ਦੇ ਵਿੱਚ ਦਰਸ਼ਨ ਦੀਦਾਰੇ ਕਰਨ ਨੂੰ। ਮੈਂ ਕਿਹਾ ਤੁਹਾਨੂੰ ਵੀ ਆਪਾਂ ਦਰਸ਼ਨ ਕਰਵਾਉਂਦੇ ਆ ਅੱਗੇ ਚੱਲ ਕੇ।
ਯਾਰ ਤੈਨੂੰ ਦੱ- ਦੱਸਿਆ ਤਾਂ ਸੀਗਾ ਵੀਹ ਹਜ਼ਾਰ ਰੁਪਏ ਲੱਗੂਗਾ।
ਆ ਮੇਰੇ ਨਾਲ ਨੇ ਹਣੀ, ਦੂਜਾ ਵੀ ਆਪਣਾ ਹਣੀ ਵੀਰ ਬਾਈ ਜਸਵਿੰਦਰ ਸਿੰਘ, ਬਾਈ ਬਿੱਟਾ ਜੀ,
ਬਾਕੀ ਆਪਾਂ ਬਾਕੀ ਆਪਾਂ ਕਨਫਰਮ ਕਰ ਲਾਂਗੇ, ਕੋਈ ਗੱਲ ਨਹੀਂ, ਕਰ ਲਾਂਗੇ। ਬਾਕੀ ਪੁੱਛ ਲੈਂਦੇ ਆਪਾਂ ਆ ਕੇ।
ਇੱਧਰ ਸਾਡਾ ਵੀਰ ਗੋਪੀ ਸਿੰਘ।
ਉਹ ਕੋਈ ਗੱਲ ਨਹੀਂ, ਕਰ ਲਈਏ।
ਸਾਰੇ ਜਾਣੇ ਸ਼ਾਮ ਤੱਕ।
ਰਾਸਤੇ 'ਚ ਰੁਕੇ ਸੀਗੇ ਤੇ ਲੰਗਰ ਛਕਿਆ। ਲਓ ਜੀ, ਲੰਗਰ ਛਕ ਕੇ ਆਪਾਂ ਪ੍ਰਵਾਨਗੀ ਪਾਉਣ ਲੱਗੇ ਆ ਫਤਿਹਗੜ੍ਹ ਸਾਹਿਬ ਨੂੰ। ਆਪਣੇ ਬਾਬਾ ਜੀ ਬਿੱਟਾ ਸਾਹਿਬ ਬੈਠੇ ਨੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ, ਆਪਾਂ ਦਰਬਾਰ ਸਾਹਿਬ ਪਹੁੰਚ ਚੁੱਕੇ ਆ। ਸਾਹਮਣੇ ਆਪਾਂ ਨੂੰ ਫਤਿਹਗੜ੍ਹ ਸਾਹਿਬ ਦਰਬਾਰ ਸਾਹਿਬ ਦਿਖ ਰਿਹਾ ਜੀ। ਵਾਹਿਗੁਰੂ ਜੀ, ਦਰਸ਼ਨ ਕਰ ਰਹੇ ਹੋ ਤੁਸੀਂ। ਖਾਲਸਾ। ਬਹੁਤ ਸੋਹਣੀ ਦਰਸ਼ਨ ਡਿਉਢੀ ਬਣਾਈ ਆ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਦੇ ਸਥਾਨਾਂ ਦੇ ਦਰਸ਼ਨ ਕਰ ਰਹੇ ਹੋ ਤੁਸੀਂ।
ਠੰਡੇ ਬੁਰਜ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਬਿਰਾਜਮਾਨ ਨੇ ਤੇ ਸਾਡੇ ਵੀਰ ਵੀ ਹੇਮਕੁੰਟ ਸੇਵਾ ਸੁਸਾਇਟੀ ਦੇ ਬੈਠੇ ਨੇ। ਸੇਵਾਦਾਰ ਰਸਤੇ ਸੇਵਾ ਕਰਦੇ ਹੋਏ। ਸਮਾਂ ਤਕਰੀਬਨ ਸਾਢੇ ਨੌ ਵਜੇ ਦਾ ਹੋ ਚੁੱਕਿਆ।
ਲਾਈਟ ਕਾ ਗਈ ਹੁਣ?